N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਨੀਲਾ ਸਮੋਸਿਆਂ ਵਾਲਾ, ਭਟੂਰਿਆਂ ਵਾਲਾ, ਨੀਲਾ ਸਮੋਸਿਆਂ ਵਾਲਾ ਤੁਸੀਂ ਅਸੀਂ ਬਹੁਤ ਵਾਰ ਪਹਿਲਾਂ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋ। ਗੱਲ ਇਹ ਹੈ ਕਿ ਪ੍ਰਵਾਸੀ ਰੇਹੜੀਆਂ ਵਾਲੇ ਨੇ ਜੋ ਉਹ ਬਹੁਤ ਵਾਰ ਆਪਾਂ ਦੇਖਦੇ ਹਾਂ, ਤੁਸੀਂ ਵੀਡੀਓ 'ਚ ਦੇਖਦੇ ਹੋ ਕਿ ਲਗਾਤਾਰ ਗੰਦ ਪਰੋਸਦੇ ਆ, ਪਰ ਜਦੋਂ ਇਹਨਾਂ ਦੀ ਅਸੀਂ ਵੀਡੀਓ ਪਾਉਂਦੇ ਹਾਂ ਤਾਂ ਸਫਾਈ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਅੱਜ ਇੱਕ ਖਾਸ ਮਕਸਦ ਲਈ ਇਹ ਲਾਈਵ ਹੋਏ ਆ, ਕਿਉਂਕਿ ਅ, ਰਾਤ ਜੋ ਇੰਡੀਆ ਨੇ ਪਾਕਿਸਤਾਨ ਤੇ ਅਟੈਕ ਕੀਤਾ, ਪਹਿਲਾਂ ਉਹਨਾਂ ਨੇ ਕੀਤਾ ਸੀ, ਤਾਂ ਸਾਡੇ ਬਹੁਤ ਸਾਰੇ ਵੀਰ ਪਹਿਲਗਾਮ ਦੇ ਵਿੱਚ ਸ਼ਹੀਦ ਹੋਏ, ਤਾਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਨੇ। ਹਾਂਜੀ ਅ, ਨੀਲਾ ਜੀ, ਕੀ ਹਾਲ ਹੈ? ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਠੀਕ ਠਾਕ ਹੋ ਜੀ?
ਹਾਂਜੀ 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 ਹਾਂਜੀ।
ਕਿ ਕੀ ਅਪੀਲ ਕਰਨੀ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹੱਥ ਜੋੜ ਕੇ ਸਾਰੇ ਹਿੰਦੁਸਤਾਨੀਆਂ ਨੂੰ ਬੇਨਤੀ ਆ ਕਿ ਜੰਗ ਟਾਲ ਦਿਓ। ਵਾਹਿਗੁਰੂ ਅੱਗੇ ਅਰਦਾਸ ਕਰੋ, ਰਾਮ ਭਗਵਾਨ ਅੱਗੇ ਅਰਦਾਸ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ, ਉਸ ਮਾਲਕ ਅੱਗੇ ਅਰਦਾਸ ਕਰੋ ਵੀ ਜੰਗ ਨਾ ਲੱਗੇ। ਮੈਂ ਸੱਜਣ ਪੁਰਸ਼ ਨੇ ਉੱਨੀ ਸੌ ਬਾਹਠ ਦੀ ਜੰਗ ਦੇਖੀ ਆ, ਉੱਨੀ ਸੌ ਪੈਂਹਠ ਦੀ ਜੰਗ ਦੇਖੀ ਆ, ਉੱਨੀ ਸੌ ਇਕਹੱਤਰ ਦੀ ਜੰਗ ਦੇਖੀ ਆ। ਇਹ ਜੰਗਾਂ ਦਾ ਨਾਂ ਭੈੜਾ, ਇਹਨੂੰ ਜਾਣ ਦਿਓ ਗੁੱਸੇ ਨੂੰ। ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰ ਲਓ ਵੀ ਵਕਤ ਕਿਸੇ ਨਾ ਕਿਸੇ ਤਰ੍ਹਾਂ ਟਲ ਜਾਵੇ, ਕਿਉਂਕਿ ਇਹ ਨਾ ਹੋਵੇ ਵੀ ਸਵੇਰ ਨੂੰ ਲਾਸ਼ਾਂ ਦੇ ਢੇਰ ਲੱਗੇ ਹੋਣ, ਹਸਪਤਾਲਾਂ 'ਚ ਟਾਈਮ ਨਾ ਲੱਗੇ, ਮੁੜ ਕੇ ਕੋਈ ਸਾਂਭੇ ਨਾ, ਕਿਸੇ ਨੂੰ ਪਾਣੀ ਨਾ ਲੱਭੇ, ਕਿਸੇ ਨੂੰ ਮਹਿੰਗਾਈ ਵਿੱਚ ਕੁਛ ਖਾਣ ਪੀਣ ਨੂੰ ਨਾ ਲੱਭੇ, ਉਹ ਵੀ ਚੰਗਾ ਨਹੀਂ ਲੱਗਦਾ। ਇਸ ਕਰਕੇ ਮੈਂ ਮੇਰੀ ਹੱਥ ਜੋੜ ਕੇ ਸਾਰੇ ਇੱਕ ਸੌ ਚਾਲੀ ਕਰੋੜ ਆਬਾਦੀ ਨੂੰ ਬੇਨਤੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਰੱਬ ਅੱਗੇ ਅਰਦਾਸ ਕਰੋ ਵੀ ਜਿਹੜੀ ਜੰਗ ਆ ਇਹ ਟਲ ਜਾਵੇ, ਕਿਉਂਕਿ ਜੰਗ ਦਾ ਨਾਮ ਬਹੁਤ ਭੈੜਾ। ਜੰਗਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਲੜੀਆਂ, ਮਹਾਰਾਜਾ ਰਣਜੀਤ ਸਿੰਘ ਨੇ ਲੜੀਆਂ। ਉਹ ਜੰਗਾਂ ਦੇਖੋ ਤੁਸੀਂ ਸੁਣਦੇ ਹੋਵੋਗੇ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਚਾਹੇ ਜਾਣ ਦਿਓ ਕਿਸੇ ਨੂੰ, ਇਸ ਰੱਬ ਨੇ ਅੱਗੇ ਅਰਦਾਸਾਂ ਕਰੋ, ਦਿਨ ਰਾਤ ਅਰਦਾਸ ਕਰੋ, ਸੁਣੂਗਾ, ਜ਼ਰੂਰ ਸੁਣੂਗਾ। ਮੇਰੀ ਸੁਣਦਾ ਕਿ ਨਹੀਂ? ਮੈਂ ਜੰਗਲ 'ਚ ਖੜਾ ਵਾਂ, ਮੰਗਲ ਲਾ ਦਿੰਦਾ। ਇਸ ਕਰਕੇ ਮੈਂ ਕਹਿੰਦਾ ਵੀ ਬਸ ਜੰਗ ਨਾ ਹੋਵੇ ਮਹਾਰਾਜ, ਬਹੁਤ ਬਚਾਅ ਹੋਣਾ ਚਾਹੀਦਾ ਦੁਨੀਆ ਦਾ, ਕਿਉਂਕਿ ਤੁਹਾਨੂੰ ਪਤਾ ਵੀ ਛੋਟੇ ਛੋਟੇ ਮਾਸੂਮ ਬੱਚੇ, ਧੀਆਂ ਭੈਣਾਂ, ਬਜ਼ੁਰਗ, ਸਾਰੀ ਦੁਨੀਆ ਰੁੱਲ ਜਾਣੀ ਆ। ਅਗਰ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਲੱਗਦੀ ਆ ਨਾ ਤੇ ਵਰਲਡ ਵਾਰ ਨਾ ਹੋਈ ਤਾਂ ਮੇਰੀ ਮੌਤ ਨਾਲ ਮੁੱਛਾਂ ਬਣਾ ਦਿਓ।
ਤੁਸੀਂ ਆਪਣੇ ਅ, ਦੇਖੋ ਜੀ, ਸਰੀਰ ਤੇ ਸੰਤਾਪ ਹਟਾਇਆ ਪੈਂਹਠ ਦੀ, ਇਕਹੱਤਰ ਦੀ, ਉਦੋਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ ਜੀ?
ਨਹੀਂ, ਹਾਲਾਤ ਉਦੋਂ ਤਾਂ ਮਤਲਬ ਠੀਕ ਸੀ, ਇੱਦਾਂ ਮਤਲਬ ਵੀ ਉਦੋਂ ਜਿਹੜੇ ਪ੍ਰਧਾਨ ਮੰਤਰੀ ਸੀ ਮੋਦੀ ਸਾਹਿਬ ਵਾਂਗੂ ਡਾਢੇ ਸੀ, ਸੰਭਾਲ ਲਿਆ ਸੀ ਦੇਸ਼ ਆਪਣਾ। ਪਰ ਇਹ ਆ ਫੇਰ ਵੀ ਤੁਹਾਨੂੰ ਪਤਾ ਹੈ ਵੀ ਜਿੱਥੇ ਅਟੈਕ ਹੁੰਦਾ ਹੋ ਹੀ ਜਾਂਦਾ, ਫਿਰ ਮਾਵਾਂ ਤੇ ਪੁੱਤ ਜਾਂਦੇ, ਕਈ ਕੁਛ ਨੁਕਸਾਨ ਹੁੰਦਾ। ਜਦੋਂ ਪਿੰਡ ਦਾ ਪਿੰਡ ਹੀ ਉੱਜੜ ਜਾਂਦਾ ਜਾਂ ਸ਼ਹਿਰ ਦਾ ਸ਼ਹਿਰ ਹੀ ਉੱਜੜ ਜਾਂਦਾ, ਫਿਰ ਉੱਥੇ ਮਜ਼ਾ ਥੋੜ੍ਹੀ ਹੁੰਦਾ ਰਹਿਣ ਦਾ, ਬਹੁਤ ਫਰਕ ਪੈਂਦਾ। ਇਸ ਕਰਕੇ ਮੈਂ ਤਾਂ ਬਹੁਤ ਅਣਜਾਣ ਜਿਹਾ ਬੰਦਾ ਵਾਂ, ਛੋਟੀ ਜਿਹੀ ਰੇਹੜੀ ਲਾਉਂਦਾ ਵਾਂ। ਮੈਂ ਤਾਂ ਸਾਰੇ ਦੁਨੀਆ ਨੂੰ ਇਹ ਅਪੀਲ ਕਰੂੰਗਾ, ਆਪਣੇ ਭੈਣਾਂ ਭਰਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਵੀ ਰੱਬ ਅੱਗੇ ਹੱਸ ਕੇ ਅਰਦਾਸ ਕਰੋ ਵੀ ਜੰਗ ਟਲ ਜਾਵੇ, ਬਸ ਜੰਗ ਨਾ ਹੋਵੇ, ਕਿਉਂਕਿ ਜੰਗ ਦਾ ਨਾਂ ਹੀ ਭੈੜਾ ਵਾ, ਕਿਉਂਕਿ ਅਸੀਂ ਜੰਗਾਂ ਦੇਖੀ ਹੀ ਆ। ਚਲੋ ਹੋਰ ਦੱਸੋ।